ਜਲੰਧਰ ਪੱਛਮੀ ਤੋਂ ਵਿਧਾਇਕ ਸ਼ੀਤਲ ਅੰਗੁਰਾਲ ਦੇ ਉੱਤੇ ਦੋ ਹਜ਼ਾਰ ਬਾਈ ਤੋਂ ਪਹਿਲਾਂ ਲਗਭਗ ਨੌਂ ਮੁਕੱਦਮੇ ਜਿਹੜੇ ਆ ਉਹ ਦਰਜ ਸੀਗੇ। ਇਹਦੇ ਵਿੱਚ ਧੋਖਾਧੜੀ ਦੇ ਮਾਮਲੇ ਵੀ ਸੀਗੇ, ਅਪਰਾਧਕ ਮਾਮਲੇ ਵੀ ਸੀਗੇ। ਤੇ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਸੀਗੀਆਂ ਤੇ ਇਹਨੂੰ ਆਮ ਆਦਮੀ ਪਾਰਟੀ ਨੇ ਚੁਣ ਲਿਆ। ਸ਼ੀਤਲ ਅੰਗੁਰਾਲ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਪਹਿਲਾਂ ਭਾਜਪਾ ਦੇ ਵਿੱਚ ਹੁੰਦਾ ਸੀ। ਹੁਣ ਉਸ ਵਕਤ ਵੀ ਆਮ ਆਦਮੀ ਪਾਰਟੀ ਨੇ ਅਜਿਹੀਆਂ ਗਲਤੀਆਂ ਕੀਤੀਆਂ ਕਿ ਇਧਰੋਂ ਉਧਰੋਂ ਕੈਂਡੀਡੇਟਸ ਜਿਹੜੇ ਫੜੇ, ਉਹਨਾਂ ਨੂੰ ਟਿਕਟਾਂ ਦਿੱਤੀਆਂ, ਬਾਅਦ ਚੋਂ ਉਹ ਜਿੱਤ ਵੀ ਗਏ। ਉਸ ਵੇਲੇ ਆਮ ਆਦਮੀ ਪਾਰਟੀ ਦੀ ਲਹਿਰ ਸੀਗੀ। ਦੋ ਸਾਲਾਂ ਦੇ ਵਿੱਚ ਹੀ ਵਿਧਾਇਕ ਸ਼ੀਤਲ ਅੰਗੁਰਾਲ ਜਿਹੜਾ ਇਹ ਜਿਹੜੇ ਨੌਂ ਅਪਰਾਧਕ ਮਾਮਲੇ ਤੇ ਦਰਜ ਸੀਗੇ, ਚੌਂ ਦੇ ਵਿੱਚ ਬਰੀ ਹੋ ਗਿਆ। ਹੁਣ ਬਰੀ ਇਸੇ ਕਰਕੇ ਹੋਇਆ ਕਿਉਂਕਿ ਇਸ ਵੇਲੇ ਸੱਤਾ ਦੇ ਵਿੱਚ ਸੀ, ਸਰਕਾਰ ਇਹਨਾਂ ਦੀ ਆਪਣੀ ਸੀਗੀ, ਪੂਰਾ ਹੱਥ ਪੈਂਦਾ ਸੀਗਾ ਤੇ ਪੁਲਿਸ ਜਿਨ੍ਹਾਂ ਨੇ ਪਰਚੇ ਦਰਜ ਕੀਤੇ ਸੀਗੇ, ਜਿਨ੍ਹਾਂ ਨੇ ਮੁਕੱਦਮੇ ਦਰਜ ਕਰਾਏ ਸੀ, ਉਹ ਕੋਰਟ ਦੇ ਵਿੱਚ ਕਹਿੰਦੇ ਆ ਜੀ ਇਹ ਬੰਦਾ ਹੀ ਉਹ ਨਹੀਂ ਹੈਗਾ। ਯਾਨੀ ਕਿ ਸ਼ੀਤਲ ਅੰਗੁਰਾਲ ਨੇ ਪੂਰਾ ਰਸੂਖ ਵਰਤਿਆ, ਪੂਰਾ ਜਿਹੜਾ ਕਹਿੰਦੇ ਆ ਮਸ਼ੀਨਰੀ ਦਾ ਉਪਯੋਗ ਕੀਤਾ ਜਾਂ ਦੁਰਉਪਯੋਗ ਕੀਤਾ ਤੇ ਆਪਣੇ ਆਪ ਨੂੰ ਉਹਨੇ ਬਰੀ ਕਰਾ ਲਿਆ। ਇਹ ਖਬਰਾਂ ਜਿਹੜੀਆਂ ਨੇ ਇਹ ਕਈ ਅਖਬਾਰਾਂ ਦੇ ਵਿੱਚ ਵੀ ਛਪੀਆਂ ਸੀਗੀਆਂ ਤੇ ਉਸ ਤੋਂ ਬਾਅਦ ਹੀ ਹਿਰਦੇ ਪਰਿਵਰਤਨ ਹੋ ਗਿਆ। ਨਾਲ ਇਹਨਾਂ ਦੇ ਹਿਰਦੇ ਪਰਿਵਰਤਨ ਹੋਇਆ ਜਾਂ ਘਰ ਵਾਪਸੀ ਕਹਿ ਲਈਏ ਜਾਂ ਉਹਨਾਂ ਨੂੰ ਕਹਿ ਲਈਏ ਵੀ ਹਲਕੇ ਦਾ ਬੜਾ ਖਿਆਲ ਆ ਗਿਆ, ਉਹ ਆ ਗਿਆ ਐਮਪੀ ਸੁਸ਼ੀਲ ਕੁਮਾਰ ਰਿੰਕੂ ਹੋਣਾ ਨੂੰ। ਦੋਵਾਂ ਦਾ ਜਿਹੜਾ ਵਾ ਛੱਤੀ ਦਾ ਅੰਕੜਾ ਸੀਗਾ ਜਲੰਧਰ ਪੱਛਮੀ ਦੇ ਵਿੱਚ, ਕਿਉਂਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ ਇਹ ਉੱਥੋਂ ਵਿਧਾਇਕ ਸੀਗੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ। ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚੋਣਾਂ ਆਈਆਂ ਤੇ ਸੁਸ਼ੀਲ ਕੁਮਾਰ ਰਿੰਕੂ ਨੂੰ ਹਰਾਉਣ ਵਾਲੇ ਸ਼ੀਤਲ ਅੰਗੁਰਾਲ ਹੀ ਸੀਗੇ। ਪਰ ਜੋ ਅਸੀਂ ਦੇਖਿਆ ਦਿੱਲੀ ਦੇ ਵਿੱਚ ਦੋਵੇਂ ਜਿਹੜੇ ਆ ਇਹਨਾਂ ਨੇ ਭਾਜਪਾ ਜੁਆਇਨ ਕਰ ਲਈ ਤੇ ਹਵਾਲਾ ਇਹ ਦਿੱਤਾ ਵੀ ਸਾਡੀ ਸਰਕਾਰ ਜਿਹੜੀ ਆ ਇਹ ਸਾਨੂੰ ਕੰਮ ਨਹੀਂ ਕਰਨ ਦਿੰਦੀ, ਲੋਕਾਂ ਦਾ ਵਿਕਾਸ ਅਸੀਂ ਕਰਾਉਣ ਦੇ ਵਿੱਚ ਅਸੰਭਵ ਜੇ ਸਾਬਤ ਹੋ ਰਹੇ ਆ, ਸਾਨੂੰ ਇਦਾਂ ਲੱਗਦਾ ਵੀ ਅਸੀਂ ਬਹੁਤ ਕੁਝ ਕਰ ਸਕਦੇ ਆ ਪਰ ਸਾਡੀ ਆਪਣੀ ਸਰਕਾਰ ਸਾਨੂੰ ਕੁਝ ਕਰਨ ਨਹੀਂ ਦਿੰਦੀ, ਅਸੀਂ ਤਾਂ ਲੋਕਾਂ ਦਾ ਜਿਹੜਾ ਵਿਕਾਸ ਕਰਨਾ ਚਾਹੁੰਦੇ ਆ। ਪਰ ਕੱਲ ਜਦੋਂ ਇਹਨਾਂ ਨੇ ਭਾਜਪਾ ਜੁਆਇਨ ਕੀਤੀ ਉਸ ਤੋਂ ਬਾਅਦ ਲੋਕ ਇਹਨਾਂ ਦੇ ਹਲਕੇ ਦੇ ਵਿੱਚ ਕਿਵੇਂ ਸੜਕਾਂ ਤੇ ਆਏ ਉਹ ਸਾਰਾ ਨਜ਼ਾਰਾ ਮੀਡੀਆ ਨੇ ਦੇਖਿਆ। ਲੋਕ ਜਿਹੜੇ ਆ ਉਹਨਾਂ ਨੂੰ ਤੇ ਇਦਾਂ ਲੱਗਾ ਸੀਗਾ ਵੀ ਅਸੀਂ ਇਹਨਾਂ ਨੂੰ ਵੋਟ ਪਾਈ ਆ ਆਮ ਆਦਮੀ ਪਾਰਟੀ ਕਰਕੇ, ਪਰ ਇਹਨਾਂ ਨੇ ਸਾਡੇ ਨਾਲ ਧਰੋਹ ਕਮਾਇਆ, ਧੋਖਾ ਕੀਤਾ, ਇਹ ਜਾ ਕੇ ਸ਼ਾਮਲ ਹੋ ਗਏ ਭਾਜਪਾ ਦੇ ਵਿੱਚ। ਉਹ ਹਾਲਾਤ ਕੱਲ ਸਾਰਿਆਂ ਨੇ ਦੇਖੇ ਕਿ ਕਿੱਦਾਂ ਜਲੰਧਰ ਪੱਛਮੀ ਦੇ ਉਸ ਹਲਕੇ ਦੇ ਵਿੱਚ, ਉਸ ਰੋਡ ਦੇ ਉੱਤੇ ਜਿੱਥੇ ਸ਼ੀਤਲ ਅੰਗੁਰਾਲ ਦਾ ਹਲਕਾ ਵੀ ਆ ਔਰ ਜਿੱਥੇ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਵੀ ਜਿੱਥੋਂ ਇਸ ਵੇਲੇ ਜਲੰਧਰ ਤੋਂ ਸੰਸਦ ਮੈਂਬਰ ਨੇ ਔਰ ਇਹਨਾਂ ਦਾ ਘਰ ਵੀ ਸੁਸ਼ੀਲ ਕੁਮਾਰ ਰਿੰਕੂ ਦਾ ਉਸੇ ਇਲਾਕੇ ਦੇ ਵਿੱਚ ਆ। ਹੁਣ ਅਚਾਨਕ ਇਹਨਾਂ ਦੋਵਾਂ ਦਾ ਹੋ ਗਿਆ ਹਿਰਦੇ ਪਰਿਵਰਤਨ। ਸ਼ੀਤਲ ਅੰਗੁਰਾਲ ਦੀ ਤੇ ਹੋ ਗਈ ਘਰ ਵਾਪਸੀ ਤੇ ਖਿਆਲ ਆਇਆ ਰਿੰਕੂ ਨੂੰ ਵੀ ਜਲੰਧਰ ਹਲਕੇ ਦੇ ਲੋਕਾਂ ਦਾ ਮੈਂ ਤਾਂ ਵਿਕਾਸ ਹੀ ਨਹੀਂ ਕਰ ਪਾਇਆ, ਜਿਮਨੀ ਚੋਣਾਂ ਮੈਂ ਜਿੱਤ ਕੇ ਆਇਆ ਸੀਗਾ, ਕਾਂਗਰਸ ਨੂੰ ਅਲਵਿਦਾ ਕਿਹਾ ਸੀਗਾ, ਮੈਂ ਤਾਂ ਇਸ ਆਸ ਤੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ ਵੀ ਜਲੰਧਰ ਦੇ ਹਲਕੇ ਦੇ ਲੋਕਾਂ ਦਾ ਮੈਂ ਵਿਕਾਸ ਕਰਾਉਣਾ, ਜਲੰਧਰ ਦੇ ਲੋਕ ਜਿਹੜੇ ਆ ਉਹ ਬੜੇ ਪਰੇਸ਼ਾਨ ਆ ਔਰ ਕਹਿੰਦੇ ਵੀ ਮੈਨੂੰ ਮਦਦ ਲੈਣੀ ਪੈਂਦੀ ਆ ਭਾਜਪਾ ਦੇ ਲੀਡਰਸ ਦੀ ਜੇ ਜਲੰਧਰ ਦੇ ਵਿੱਚ ਕੰਮ ਕਰਾਉਣਾ ਹੁੰਦਾ। ਤਾਂ ਇਹ ਤੋਂ ਇਹ ਵੀ ਗੱਲ ਸਾਬਤ ਹੁੰਦੀ ਆ ਵੀ ਇਦਾਂ ਇਲਜ਼ਾਮ ਲਾਉਣ ਦੇ ਨਾਲ ਤਾਂ ਇਹ ਗੱਲ ਸਾਬਤ ਹੋ ਗਈ ਆ ਵੀ ਆਮ ਆਦਮੀ ਪਾਰਟੀ ਪੂਰੀ ਤਰੀਕੇ ਨਾਲ ਫੇਲ ਵੀ ਕਹਿ ਸਕਦੇ ਆ, ਕਿਉਂਕਿ ਇਹਨਾਂ ਦੇ ਆਪਣੇ ਸੰਸਦ ਇਹ ਇਲਜ਼ਾਮ ਲਗਾ ਰਹੇ ਆ। ਪਰ ਲੋਕ ਜਿਸ ਕਦਰ ਸੜਕਾਂ ਤੇ ਉਤਰੇ ਹੋਏ ਸੀਗੇ, ਜਿਸ ਕਦਰ ਉਹਨਾਂ ਦੇ ਮਨਾਂ ਦੇ ਵਿੱਚ ਰੋਸ ਸੀਗਾ, ਉਹਨਾਂ ਨੂੰ ਦੇਖ ਕੇ ਇਦਾਂ ਲੱਗਦਾ ਨਹੀਂ ਸੀਗਾ ਬਈ ਉਹ ਇਸ ਗੱਲ ਤੋਂ, ਇਸ ਫੈਸਲੇ ਤੋਂ ਖੁਸ਼ ਆ ਵੀ ਸਾਡੀ ਖਾਤਰ, ਸਾਨੂੰ ਪਿਆਰ ਕਰਨ ਵਾਲਾ ਨੇਤਾ ਜਿਹੜਾ ਸਾਡੀ ਖਾਤਰ ਉਹਨੇ ਜਿਹੜਾ ਪਾਰਟੀ ਛੱਡ ਦਿੱਤੀ ਤੇ ਦੂਜੀ ਪਾਰਟੀ ਜੁਆਇਨ ਕਰ ਲਈ। ਖੈਰ, ਪਰ ਤੁਸੀਂ ਸਿਆਸਤ ਦੇ ਰੰਗ ਵੇਖੋ, ਇਹ ਦੋਵੇਂ ਜਾਣੇ ਇੱਕ ਦੂਜੇ ਦੇ ਖਿਲਾਫ ਹੋਇਆ ਕਰਦੇ ਸੀਗੇ, ਇੱਕ ਦੂਜੇ ਨੂੰ ਇਹ ਵੇਖ ਨਹੀਂ ਸੀ ਸਿਖਾਉਂਦੇ ਹੁੰਦੇ। ਜਦੋਂ ਸੁਸ਼ੀਲ ਕੁਮਾਰ ਰਿੰਕੂ ਜਿਹੜੇ ਆ ਇਹ ਜਲੰਧਰ ਜ਼ਿਮਨੀ ਚੋਣਾਂ ਜਿੱਤ ਕੇ ਸੰਸਦ ਮੈਂਬਰ ਬਣਦੇ ਆ, ਤਾਂ ਕੁਝ ਚਿਰ ਮਗਰੋਂ ਇਹ ਸ਼ੀਤਲ ਅੰਗੁਰਾਲ ਜਿਹੜੇ ਅੱਜ ਇਹਨਾਂ ਨਾਲ ਦਿੱਲੀ ਕੁਰਸੀ ਸਾਂਝੀ ਕਰਕੇ ਬੈਠੇ ਸੀਗੇ, ਗਲੇ 'ਚ ਇਹਨਾਂ ਨੇ ਭਾਜਪਾ ਦੇ ਜਿਹੜੇ ਪਰਨੇ ਪਵਾਏ, ਇਹਨਾਂ ਨੂੰ ਬੁਕੇ ਦਿੱਤੇ ਗਏ, ਉਸ ਵੇਲੇ ਇਹ ਲਾਈਵ ਹੋ ਕੇ ਇਹਨਾਂ ਦੇ ਖਿਲਾਫ ਹੀ ਹੋ ਗਏ ਸੀਗੇ ਕਿ ਜਿਹੜੇ ਸੰਸਦ ਮੈਂਬਰ ਚੁਣੇ ਗਏ ਆ ਇਹ ਤਾਂ ਮੈਨੂੰ ਕੰਮ ਨਹੀਂ ਕਰਨ ਦਿੰਦੇ, ਇਹ ਤਾਂ ਮੇਰੇ ਨਾਲ ਧੱਕਾ ਕਰ ਰਹੇ ਆ। ਪਰ ਅਚਾਨਕ ਅੱਛਾ ਫੇਰ ਇਹ ਜਿਹੜੇ ਸ਼ੀਤਲ ਅੰਗੁਰਾਲ ਹੈ, ਇਹਨਾਂ ਨੇ ਇੱਕ ਹੋਰ ਇਲਜ਼ਾਮ ਵੀ ਲਾਇਆ ਸੀਗਾ। ਇਹ ਕਹਿੰਦੇ ਸੀਗੇ ਵੀ ਭਾਜਪਾ ਵਾਲੇ ਮੈਨੂੰ ਬਹੁਤ ਫੋਨ ਕਾਲਸ ਕਰਦੇ ਆ ਵੀ ਆਪਰੇਸ਼ਨ ਲੋਟਸ ਚਲਾ ਦਿੱਤਾ। ਉਸ ਵੇਲੇ ਜਿਹੜੇ ਪੰਜਾਬ ਦੇ ਇਸ ਵੇਲੇ ਮੌਜੂਦਾ ਵਿੱਤ ਮੰਤਰੀ ਆ ਹਰਪਾਲ ਸਿੰਘ ਚੀਮਾ, ਉਹ ਡੀਜੀਪੀ ਸਾਹਿਬ ਨੂੰ ਵੀ ਮਿਲੇ ਸੀਗੇ ਵੀ ਸਾਡੇ ਕੁਝ ਵਿਧਾਇਕਾਂ ਨੂੰ ਜਿਹੜੇ ਉਹ ਫੋਨ ਕਾਲਸ ਆ ਰਹੇ ਆ ਵੀ ਇਹ ਆਪਰੇਸ਼ਨ ਲੋਟਸ ਚਲਾ ਰਹੇ ਆ। ਪਰ ਬਾਵਜੂਦ ਇਸ ਦੇ ਜਿਹੜੇ ਸ਼ੀਤਲ ਅੰਗੁਰਾਲ ਜਿਹੜੇ ਕਿਸੇ ਵੇਲੇ ਇਲਜ਼ਾਮ ਲਗਾ ਰਹੇ ਸੀਗੇ, ਉਹਨਾਂ ਨੇ ਭਾਜਪਾ ਹੀ ਜੁਆਇਨ ਕਰ ਲਈ। ਹੁਣ ਇਹਦੇ ਤੇ ਵਿੱਚ ਕੋਈ ਆਪਾਂ ਸਬੂਤ ਤੇ ਹੈ ਨਹੀਂਗਾ ਤੇ ਨਾ ਹੀ ਕੋਈ ਪੁਖਤਾ ਜਾਣਕਾਰੀ ਹੈ ਵੀ ਇਹ ਆਪਰੇਸ਼ਨ ਲੋਟਸ ਸੀਗਾ ਜਾਂ ਇਹਨਾਂ ਦਾ ਹਿਰਦੇ ਪਰਿਵਰਤਨ ਹੋਇਆ ਜਾਂ ਇਹਨਾਂ ਨੂੰ ਘਰ ਚੇਤੇ ਆ ਗਿਆ। ਪਰ ਜਿਹੜਾ ਵਿਧਾਇਕ ਏਡੀ ਬਹੁਮਤ ਦੇ ਨਾਲ ਜਿੱਤਦਾ, ਜਿਹਨੂੰ ਲੋਕ ਪਿਆਰ ਕਰਦੇ ਹੋਣ, ਉਹਦਾ ਘਰ ਤਾਂ ਫਿਰ ਲੋਕ ਹੁੰਦੇ ਆ, ਲੋਕਾਂ ਦੇ ਦਿਲਾਂ ਦੇ ਵਿੱਚ ਇਸ ਸ਼ਖਸ ਦਾ ਘਰ ਹੁੰਦਾ। ਫੇਰ ਜਿਹੜਾ ਪੁਰਾਣੀ ਪਾਰਟੀ ਅਚਾਨਕ ਯਾਦ ਆ ਜਾਣੀ ਤੇ ਪੁਰਾਣੀ ਪਾਰਟੀ ਦੇ ਵਿੱਚ ਚਲੇ ਜਾਣਾ ਤੇ ਇਹ ਕਹਿਣਾ ਵੀ ਮੈਂ ਤਾਂ ਲੋਕਾਂ ਦੇ ਕਰਕੇ ਗਿਆ, ਪਰ ਲੋਕ ਤਾਂ ਸੜਕਾਂ ਦੇ ਉੱਤੇ ਉਤਰ ਆਏ। ਸੋ ਹੁਣ ਕਿਆਸਰਾਈਆਂ ਇਹ ਵੀ ਨੇ ਵੀ ਸ਼ੀਤਲ ਅੰਗੁਰਾਲ ਨੂੰ ਵੀ ਟਿਕਟ ਦਿੱਤੀ ਜਾਣੀ ਹੈ, ਕਿਉਂਕਿ ਉਹਨਾਂ ਨੇ ਐਡਾ ਵੱਡਾ ਜਿਹੜਾ ਵਾ ਰਿਸਕ ਲਿਆ, ਦਾਅ ਦੇ ਉੱਤੇ ਲਾਤਾ ਆਪਣਾ ਜਿਹੜਾ ਸਿਆਸੀ ਕਰੀਅਰ। ਔਰ ਜਿਹੜੇ ਰਿੰਕੂ ਆ, ਸੁਸ਼ੀਲ ਕੁਮਾਰ ਰਿੰਕੂ, ਇਹਨਾਂ ਨੂੰ ਵੀ ਟਿਕਟ ਦਿੱਤੀ ਜਾਣੀ ਆ। ਖਬਰਾਂ ਇਹ ਵੀ ਸੀਗੀਆਂ ਕਿ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਆ, ਇਹਨਾਂ ਨੂੰ ਇਦਾਂ ਲੱਗਦਾ ਵੀ ਇਸ ਵਾਰ ਇਹਨਾਂ ਨੂੰ ਟਿਕਟ ਤਾਂ ਅਨਾਉਂਸ ਕਰ ਦਿੱਤੀ ਸੀ ਆਮ ਆਦਮੀ ਪਾਰਟੀ ਨੇ, ਪਰ ਇਹਨਾਂ ਨੂੰ ਇਦਾਂ ਲੱਗਦਾ ਸੀ ਵੀ ਮੈਂ ਐਤਕੀ ਜਿੱਤਦਾ ਨਹੀਂ ਜਲੰਧਰੋਂ, ਮੈਨੂੰ ਕੋਈ ਹੋਰ ਜਿਹੜਾ ਉਹ ਹਲਕਾ ਹੋਰ ਦਿਓ ਕੋਈ ਲੋਕ ਸਭਾ ਦਾ। ਹੋ ਸਕਦਾ ਹੁਣ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਆ, ਇਹਨਾਂ ਨੂੰ ਸ਼ਾਇਦ ਕਪੂਰਥਲੇ ਉੱਥੇ ਹੁਸ਼ਿਆਰਪੁਰ ਭੇਜ ਦਿੱਤਾ ਜਾਵੇ ਤੇ ਜਲੰਧਰੋਂ ਜਿਹੜੇ ਭਾਜਪਾ ਦੇ ਕੈਂਡੀਡੇਟ ਸ਼ੀਤਲ ਅੰਗੁਰਾਲ ਵੀ ਹੋ ਸਕਦੇ ਆ। ਸੋ ਇਹਨਾਂ ਲੀਡਰਾਂ ਦਾ ਕਿਹੜੇ ਵੇਲੇ ਹਿਰਦੇ ਪਰਿਵਰਤਨ ਹੋ ਜਾਣਾ, ਕਿਹੜੇ ਵੇਲੇ ਇਹਨਾਂ ਨੂੰ ਘਰ ਚੇਤੇ ਆ ਜਾਣਾ, ਪਤਾ ਹੀ ਨਹੀਂ ਲੱਗਦਾ। ਸਮਰਥਕ ਜਿਹੜੇ ਆ ਉਹ ਘਰੋਂ ਕਹਿ ਕੇ ਨਿਕਲਦੇ ਆ ਬਈ ਅਸੀਂ ਫਲਾਣੇ ਮੰਤਰੀ ਦੇ ਨਾਲ, ਫਲਾਣੇ ਲੀਡਰ ਦੇ ਨਾਲ ਫਲਾਣੀ ਰੈਲੀ 'ਚ ਚੱਲੇ ਆ, ਤੇ ਜਦੋਂ ਗੱਡੀ ਜਾ ਕੇ ਉੱਥੇ ਰੁਕਦੀ ਆ ਤਾਂ ਉੱਥੇ ਕਿਸੇ ਹੋਰ ਪਾਰਟੀ ਦੇ ਬੋਰਡ ਲੱਗੇ ਹੁੰਦੇ ਆ। ਤਾਂ ਉਹ ਪੁੱਛਦੇ ਆ ਵੀ ਨੇਤਾ ਜੀ, ਤੁਸੀਂ ਤਾਂ ਸਾਨੂੰ ਕਿਹਾ ਸੀਗਾ ਵੀ ਰੈਲੀ ਤਾਂ ਇਸ ਪਾਰਟੀ ਦੀ ਆ, ਫਲਾਂ ਪਾਰਟੀ ਦੀ ਆ। ਉਹ ਕਹਿੰਦੇ, ਨਹੀਂ ਨਹੀਂ, ਮੇਰਾ ਹਿਰਦੇ ਪਰਿਵਰਤਨ ਹੋ ਗਿਆ। ਮੈਂ ਕਿਹਾ ਚਲੋ ਛੱਡੋ, ਰਹਿਣ ਦਿਓ, ਆਪਾਂ ਆਪਣੀ ਮਾਂ ਪਾਰਟੀ ਵਾਲੀ ਜਿਹੜਾ ਵਾ ਉਹ ਵਾਪਸ ਚੱਲਦੇ ਆ। ਜਿਵੇਂ ਸ਼ੀਤਲ ਅੰਗੁਰਾਲ ਚਲੇ ਗਏ ਤੇ ਜਿਵੇਂ ਹਲਕੇ ਦੇ ਲੋਕਾਂ ਦੇ ਮੁਹੱਬਤ ਦੇ ਚੱਲਦਿਆਂ ਸੁਸ਼ੀਲ ਕੁਮਾਰ ਰਿੰਕੂ ਦਾ ਜਿਹੜਾ ਪਿਆਰ ਜਾਗਿਆ, ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ।
Subscribe to One India channel and never miss an update.